ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਇਤਿਹਾਸਿਕ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਰਿਵਾਰ ਹੈ ਜੋ ਉਸ ਦਾ ਵਿਛੋੜਾ ਸਰਸਾ ਨਦੀ ਦੇ ਕਿਨਾਰੇ ਤੇ ਹੋਇਆ ਸੀ। ਉਸੇ ਸੰਬੰਧ ਵਿੱਚ ਜੋ ਹੈ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ ਨਗਰ ਕੀਰਤਨ, ਪੈਦਲ ਮਾਰਚ ਅਤੇ ਸ਼ਹਾਦਤ ਲਗਾਤਾਰ ਸਰਸਾ ਨਦੀ ਦੇ ਕਿਨਾਰੇ ਕਿਨਾਰੇ ਪਿੰਡ ਅਵਾਨਕੋਟ, ਆਸਪੁਰ, ਬਾਲਾਕੋਟ, ਮਾਜਰੀ ਤੋਂ ਹੁੰਦਾ ਹੋਇਆ ਬਾਬਾ ਕੁੰਮਾ ਮਸ਼ਕੀ ਜੀ ਦੀ ਛੰਨ ਤੱਕ ਪਹੁੰਚਦਾ ਹੈ। ਉਸੇ ਦੇ ਸੰਬੰਧ ਵਿੱਚ ਜੋ ਹੈ ਆਪਾਂ ਲਾਈਵ ਹੋਏ ਹੈ ਤੇ ਇਤਿਹਾਸਿਕ ਸਥਾਨ ਹੈ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ। ਜ਼ਿੰਦਗੀ ਦੇ ਵਿੱਚ ਇੱਕ ਵਾਰੀ ਜ਼ਰੂਰ ਇਸ ਸਥਾਨ ਦੇ ਉੱਤੇ ਨਤਮਸਤਕ ਹੋਣ ਦੇ ਲਈ ਜ਼ਰੂਰ ਪਹੁੰਚੋ। ਤੇ ਮੇਰੇ ਨਾਲ ਅ, ਜਰਨੈਲ ਸਿੰਘ ਜੀ ਪਿੰਡ ਅਵਾਨਕੋਟ ਤੋਂ ਨਾਲ ਹਨ ਤੇ ਉਹ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਹੈ ਜੋ, ਇਸ ਦੇ ਬਾਰੇ ਅ, ਇਹ ਜੋ ਪੁਲ ਹੈ ਇਸ ਦੇ ਬਾਰੇ ਕੁਝ ਚਾਨਣਾ ਪਾਓ। ਇਹ ਪੁਲ ਕਦੋਂ ਬਣਿਆ ਸੀਗਾ? ਤੁਹਾਡੇ ਸਾਹਮਣੇ ਬਣਿਆ ਸੀਗਾ?
ਇਹ ਪੁਲ ਸਾਡੇ ਸਾਹਮਣੇ ਨਹੀਂ ਬਣਾਇਆ, ਸਭ ਤੋਂ ਪਹਿਲਾਂ ਬਣਾਇਆ ਗਿਆ ਸੀ, ਬਾਬਾ ਅਜੀਤ ਸਿੰਘ ਦੁਆਰਾ ਬਣਾਇਆ ਗਿਆ ਸੀ ਇਹ।
ਓਕੇ। ਤੇ ਬਾ- ਸੰਤ ਬਾਬਾ ਅਜੀਤ ਸਿੰਘ ਜੀ ਜਿਹੜੇ ਹੈ, ਸੰਤ ਬਾਬਾ ਅਜੀਤ ਸਿੰਘ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਦੀ ਉਸਾਰੀ ਉਹਨਾਂ ਦੇ ਟਾਈਮ ਤੇ ਹੋਈ ਸੀਗੀ ਤੇ ਉਹਨਾਂ ਨੇ ਹੀ ਇਹ ਪਿੰਡ ਅਵਾਨਕੋਟ, ਬਾਲਾਕੋਟ, ਅਜੀਤ ਸਿੰਘ ਜੀ ਨਾਮ ਉਹਨਾਂ ਨੇ ਇਸ ਲਾਈਫ ਨੈਚੁਰਲਿਟੀ ਦੇ ਨਾਂ ਤੇ ਚੈਨਲ ਹੈ ਜੋ ਜਰਨੈਲ ਸਿੰਘ ਦਾ ਚੈਨਲ ਹੈ ਤੇ ਉਹਨਾਂ ਨਾਲ ਅਸੀਂ ਇਸ ਟਾਈਮ ਡਿਸਕਸ਼ਨ ਕਰ ਰਹੇ ਹਾਂ। ਅਜੀਤ ਸਿੰਘ, ਅਜੀਤ ਸਿੰਘ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੇ ਫੋਟੋ ਤੇ ਉਹਨਾਂ ਨੇ ਇਸ ਪੁਲ ਦੀ ਉਸਾਰੀ ਕਰਵਾਈ ਸੀਗੀ ਇੱਥੇ, ਕਿਉਂਕਿ ਆਸ-ਪਾਸ ਦੇ ਪਿੰਡਾਂ ਦੇ ਲੋਕ ਹੈ ਜੋ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਦੇ ਉੱਤੇ ਦਰਸ਼ਨ ਕਰਨ ਦੇ ਲਈ ਪਹੁੰਚਦੇ ਸੀ ਤਾਂ ਉਹਨਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਇੱਥੋਂ ਥੋੜ੍ਹੀ ਜਿਹੀ ਅੱਗੇ ਜਾ ਕੇ ਪਿੰਡ ਅਵਾਨਕੋਟ ਹੈ, ਉਸਦਾ ਉਸਦੇ ਥੱਲੇ ਤੇ ਇੱਕ ਪੁਲੀ ਹੈ, ਉਸ ਪੁਲੀ ਦੇ ਥੱਲੇ ਦੇ ਕ੍ਰੋਸ ਕਰਕੇ ਪਹਿਲਾਂ ਅ, ਗੁਰਦੁਆਰਾ ਸਾਹਿਬ ਨੂੰ ਪਹੁ- ਆਉਂਦੇ ਸੀਗੇ ਜਾਂ ਫਿਰ ਸਰਸੇ ਦੇ ਪੁਲਾਂ ਦੇ ਉੱਤੇ ਲੰਘ ਕੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਦੇ ਦਰਸ਼ਨ ਕਰਨ ਲਈ ਪਿੰਡ ਅਵਾਨਕੋਟ, ਬਾਲਾਕੋਟ, ਆਸਪੁਰ, ਮਾਜਰੀ ਦੀ ਸੰਗਤ ਹੈ ਜੋ ਆਉਂਦੀ ਸੀ।
ਤੇ ਸੰਤ ਬਾਬਾ ਅਜੀਤ ਸਿੰਘ ਸੈਂਡ ਕਰ ਦਿਓ। ਸੰਤ ਬਾਬਾ ਅਜੀਤ ਸਿੰਘ ਜੀ ਨੇ ਉਹਨਾਂ ਦੇ ਸਹਿਯੋਗ ਦੇ ਨਾਲ, ਮਤਲਬ ਉਹਨਾਂ ਨੇ ਅੱਗੇ ਹੋ ਕੇ ਤੇ ਸੰਗਤ ਦੇ ਸਹਿਯੋਗ ਦੇ ਨਾਲ ਇਹ ਜੋ ਪੁਲ ਹੈ ਸਰਸਾ ਨਦੀ ਦੇ ਉੱਤੇ, ਇਹ ਪੁਲ ਬਣਵਾਇਆ ਸੀਗਾ। ਤੇ ਇਸ ਪੁਲ ਦਾ ਲਗਭਗ ਹੁਣ ਤੱਕ ਫਾਇਦਾ ਹੁੰਦਾ ਆ ਰਿਹਾ ਲੋਕਾਂ ਨੂੰ। ਬਹੁਤ ਸੰਗਤ ਹੈ ਇਸ ਪੁਲ ਦੇ ਉੱਤੇ ਹੋ ਕੇ ਲੰਘਦੀ ਹੈ। ਅੱਗੇ ਮੇਨ ਹਾਈਵੇ ਹੈ ਸਰਸਾ ਨੰਗਲ, ਉਸ ਸਰਸਾ ਨੰਗਲ ਦੇ ਪੁਲ ਦੇ ਉੱਤੇ ਵੀ ਸਰਸਾ ਨੰਗਲ ਨੂੰ ਜਾਣ ਵਾਸਤੇ ਸਕੂਲੀ ਬੱਚੇ ਹੈ ਜੋ ਪਲੱਸ ਟੂ ਤੱਕ ਦਾ ਸਕੂਲ ਆ ਉੱਥੇ ਬੱਚੇ, ਡਿਸਪੈਂਸਰੀ ਡਿਸਪੈਂਸਰੀ ਹੈ, ਡਾਕਟਰ ਡੰਗਰਾਂ ਦਾ ਹਸਪਤਾਲ ਹੈ ਅਤੇ ਬੈਂਕ ਹੈ, ਉਸ ਜਗ੍ਹਾ 'ਤੇ ਉਹ ਹੋ ਕੇ ਲੰਘਦੇ ਹੈ, ਇਸੇ ਪੁਲ ਦੇ ਉੱਤੇ ਉਹ ਲੰਘਦੇ ਅਤੇ ਅੱਗੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਵੀ ਹੈ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਸਰਸਾ ਨਦੀ ਦੇ ਕਿਨਾਰੇ ਕਿਨਾਰੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਜਦੋਂ ਸਰਸਾ ਨਦੀ ਦੇ ਵਿੱਚ ਪਾਣੀ ਆਇਆ ਹੋਇਆ ਸੀਗਾ ਤਾਂ ਸਰਸਾ ਨਦੀ ਦੇ ਕਿਨਾਰੇ ਕਿਨਾਰੇ ਜਾਂਦੇ ਜਾਂਦੇ ਉਹ ਮਾ ਉਹ ਉਸ ਟਾਈਮ ਬਾਬਾ ਕੁੰਮਾ ਮਸ਼ਕੀ ਦੀ ਨਿਸ਼ਾਨ ਤੱਕ ਪਹੁੰਚੇ ਸੀ ਅਤੇ ਉੱਥੇ ਮਾਈ ਲਕਸ਼ਮੀ ਜੀ ਅਤੇ ਬਾਬਾ ਕੁੰਮਾ ਮਸ਼ਕੀ ਜੀ ਉੱਥੇ ਮਿਲੇ ਸੀਗੇ ਉਹਨਾਂ ਨੂੰ ਅਤੇ ਮਾਈ ਲਕਸ਼ਮੀ ਜੀ ਨੇ ਆਪਣੇ ਘਰ ਤੋਂ ਭੋਜਨ ਬਣਾ ਕੇ ਉਹਨਾਂ ਨੂੰ ਛਕਵਾਇਆ ਸੀ। ਇਹ ਇਤਿਹਾਸ ਹੈ ਇੱਥੇ ਦਾ। ਮਹਾਰਾਜ ਦੀ ਚਰਨ ਛੋਹ ਪ੍ਰਾਪਤ ਜ਼ਿੰਦਗੀ ਹੈ ਜੋ, ਚਰਨ ਛੋਹ ਧਰਤੀ ਹੈ ਜੋ, ਉਸ ਦੇ ਥਰੂ ਆਪਾਂ ਡਿਸਕਸ਼ਨ ਕਰ ਰਹੇ ਹਾਂ। ਅਤੇ ਗੁਰੂ ਮਹਾਰਾਜ ਦਾ ਇਤਿਹਾਸ ਜ਼ਰੂਰ ਸੁਣਿਆ ਕਰੋ, ਪਰਿਵਾਰ 'ਚ ਬੈਠਿਆ ਕਰੋ ਅਤੇ ਪਰਿਵਾਰ 'ਚ ਬੈਠ ਕੇ ਇਸ ਤਰ੍ਹਾਂ ਦੀਆਂ ਧਾਰਮਿਕ ਗੱਲਾਂ ਬੱਚਿਆਂ ਨਾਲ ਗੱਲਬਾਤ ਕਰਿਆ ਕਰੋ, ਪ੍ਰਸ਼ਨ ਪੁੱਛਿਆ ਕਰੋ ਬੱਚਿਆਂ ਨੂੰ। ਅਤੇ ਬਹੁਤ ਹੀ ਵਧੀਆ ਮਾਹੌਲ ਹੈ, ਵਾਤਾਵਰਨ ਬਹੁਤ ਵਧੀਆ ਹੈ, ਸਾਫ ਸੁਥਰਾ ਮਾਹੌਲ ਹੈ ਇੱਥੇ। ਅਤੇ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਜੋ ਇਤਿਹਾਸਿਕ ਸਥਾਨ ਹੈ, ਇਸ ਦੇ ਬਿਲਕੁਲ ਕਿਨਾਰੇ ਦੇ, ਸਰਸਾ ਨਦੀ ਦੇ ਬਿਲਕੁਲ ਕਿਨਾਰੇ ਤੇ ਸੁਸ਼ੋਭਿਤ ਹੈ। ਜ਼ਿੰਦਗੀ ਦੇ ਵਿੱਚ ਇੱਕ ਵਾਰ ਜ਼ਰੂਰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਲਈ ਆਓ। ਸਾਉਣ ਦੇ ਮਹੀਨੇ ਚੱਲੇ ਹੋਏ ਹੈ, ਸਾਉਣ ਦੇ ਮਹੀਨੇ 'ਚ ਨਰਾਤੇ ਸ਼ੁਰੂ ਹੋ ਰਹੇ ਹੈ ਅਤੇ ਇਸ ਸਥਾਨ 'ਤੇ, ਜਿਸ ਸਥਾਨ 'ਤੇ ਮੈਂ ਆ ਘੁੰਮ ਰਿਹਾ, ਇਸ ਸਥਾਨ 'ਤੇ ਲੰਗਰ ਲੱਗੇਗਾ। ਪੰਜਾਬ ਤੋਂ, ਪੂਰੇ ਪੰਜਾਬ, ਹਿਮਾਚਲ, ਹਰਿਆਣਾ, ਹਰਿਆਣਾ ਤੋਂ ਸੰਗਤ ਹੈ ਜੋ ਉੱਤਰੀ ਭਾਰਤ ਦੇ ਪ੍ਰਸਿੱਧ ਸ਼ਕਤੀਪੀਠ ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਕਰਨ ਲਈ ਇਸੇ ਰੋਡ ਤੋਂ ਹੋ ਕੇ ਲੰਘਦੀ ਹੈ, ਕਿਉਂਕਿ ਨਹਿਰ ਦੇ ਕਿਨਾਰੇ ਕਿਨਾਰੇ ਠੰਡਾ ਮਾਹੌਲ ਹੁੰਦਾ ਔਰ ਪੇੜ ਪੌਦਿਆਂ ਦੀ ਛਾਵਾਂ ਹੁੰਦੀ ਹੈ, ਟਰੈਫਿਕ ਨਹੀਂ ਹੁੰਦੀ ਹੈ। ਤਾਂ ਇਸੇ ਰੋਡ ਦੇ ਰੋਡ ਦੇ ਜੋ ਹੈ ਸੰਗਤ ਹੈ ਜਾਂਦੀ ਹੈ। ਤਾਂ ਰਸਤੇ ਦੇ ਵਿੱਚ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਆਉਂਦਾ ਹੈ, ਉਸ ਸਥਾਨ 'ਤੇ ਸੰਗਤ ਨਤਮਸਤਕ ਹੋਣ ਲਈ ਬਹੁਤ ਸੰਗਤ ਪਹੁੰਚਦੀ ਹੈ ਅਤੇ ਵਿਸ਼ਰਾਮ ਕਰਦੀ ਹੈ, ਆਰਾਮ ਕਰਕੇ ਅੱਗੇ ਦਾ ਪੈਂਡਾ ਜੋ ਹੈ ਆਪਣਾ ਤੈਅ ਕਰਦੀ ਹੈ।
ਤਾਂ ਬਿਲਕੁਲ ਜੋ ਮਾਹੌਲ ਹੈ ਇਲਾਕੇ ਦਾ, ਇਸ ਇਲਾਕੇ ਦਾ, ਪੂਰੇ ਇਲਾਕੇ ਦਾ ਮਾਹੌਲ ਹੈ, ਬਹੁਤ ਹੀ ਜ਼ਿਆਦਾ ਧਾਰਮਿਕ ਹੈ। ਹਰ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਹਰ ਪਿੰਡ ਦੇ ਵਿੱਚ ਮੰਦਿਰ ਹੈ ਅਤੇ ਸਵੇਰੇ ਸ਼ਾਮ ਗੁਰਬਾਣੀ ਦਾ ਕੀਰਤਨ, ਸ਼ਬਦ ਕੀਰਤਨ, ਅਰਦਾਸ, ਇਹ ਨਿਤਨੇਮ ਇਹਨਾਂ ਪਿੰਡਾਂ ਦਾ ਹੁੰਦਾ ਹੈ। ਤਾਂ ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਆਪਾਂ ਬੱਚਿਆਂ ਨੂੰ ਹਿੱਲ ਸਟੇਸ਼ਨ ਦੇ ਉੱਤੇ ਲੈ ਕੇ ਜਾਂਦੇ ਹੈ ਛੁੱਟੀਆਂ ਦੇ ਦਿਨਾਂ ਦੇ ਵਿੱਚ, ਜਾਂ ਫਿਰ ਸਮੁੰਦਰ ਕਿਨਾਰੇ ਲੈ ਕੇ ਜਾਂਦੇ ਆ ਬੱਚਿਆਂ ਨੂੰ ਛੁੱਟੀਆਂ ਦੇ ਕਿਨਾਰੇ। ਧਾਰਮਿਕ ਸਥਾਨ 'ਤੇ ਬੱਚਿਆਂ ਨੂੰ ਲੈ ਕੇ ਜਾਓ ਔਰ ਬੱਚਿਆਂ ਨੂੰ ਇਤਿਹਾਸ ਦੇ ਬਾਰੇ ਜ਼ਰੂਰ ਦੱਸੋ। ਧਾਰਮਿਕ ਸਥਾਨ 'ਤੇ ਵੀ ਇਸ ਤਰੀਕੇ ਨਾਲ ਜਾਓ ਕਿ ਤੁਸੀਂ ਪਿਕਨਿਕ ਮਨਾਉਣ ਨਾ ਜਾਓ, ਉਹਨਾਂ ਨੂੰ ਸ਼ਰਧਾ ਦੇ ਨਾਲ ਜਾਓ, ਉੱਥੋਂ ਕੁਛ ਸਿੱਖ ਕੇ ਆਓ, ਬੱਚਿਆਂ ਨੂੰ ਕੁਛ ਸਿੱਖਿਆ ਦੇ ਕੇ ਆਓ, ਬੱਚਿਆਂ ਨੂੰ ਜ਼ਿੰਦਗੀ ਭਰ ਯਾਦ ਰਹੇ ਇਹ ਚੀਜ਼ਾਂ। ਤਾਂ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਜਦੋਂ ਵੀ ਤੁਸੀਂ ਨਤਮਸਤਕ ਹੋਣ ਲਈ ਆਓ ਤਾਂ ਬੱਚਿਆਂ ਨੂੰ ਨਾਲ ਲੈ ਕੇ ਆਓ, ਬੱਚਿਆਂ ਨੂੰ ਡਿਸਕਸ਼ਨ ਕਰੋ ਬੱਚਿਆਂ ਦੇ ਨਾਲ, ਗੂਗਲ ਦੇ ਉੱਤੇ ਸਰਚ ਕਰੋ ਅਤੇ ਇਸ ਦੇ ਉੱਤੇ ਇਹ ਵੀ ਪਤਾ ਲੱਗੇਗਾ ਕਿ ਇਤਿਹਾਸ ਦੇ ਵਿੱਚ ਕੀ ਹੋਇਆ ਸੀਗਾ, ਹਿੰਦੂ ਧਰਮ ਦੀ ਰੱਖਿਆ ਕਰਨ ਵਾਸਤੇ ਇਤਿਹਾਸ ਦੇ ਵਿੱਚ ਕੀ ਕੁਝ ਹੋਇਆ ਹੈ, ਗੁਰੂ ਮਹਾਰਾਜ ਨੇ ਕੀ ਕੁਝ ਕੀਤਾ ਹੈ, ਹਿੰਦ ਦੀ ਚਾਦਰ ਕਿਉਂ ਕਿਹਾ ਗਿਆ ਹੈ ਗੁਰੂ ਮਹਾਰਾਜ ਨੂੰ। ਤਾਂ ਇਹ ਸਭ ਜੋ ਪ੍ਰਸ਼ਨ ਹੈ ਬੱਚਿਆਂ ਨਾਲ ਗੱਲਬਾਤ ਕਰਕੇ ਹੀ ਪਤਾ ਲੱਗਣਗੇ। ਜ਼ਰੂਰ ਡਿਸਕਸ਼ਨ ਕਰਿਆ ਕਰੋ ਆਪਣੇ ਬੱਚਿਆਂ ਦੇ ਨਾਲ ਅਤੇ ਆਸ-ਪਾਸ ਦੇ ਯਾਰਾਂ ਦੋਸਤਾਂ ਨਾਲ ਜ਼ਰੂਰ ਇਸ ਤਰ੍ਹਾਂ ਦੀਆਂ ਡਿਸਕਸ਼ਨਾਂ ਕਰਿਆ ਕਰੋ। ਅਤੇ ਵੀਡੀਓ ਕਾਫੀ ਅੱਗੇ ਤੱਕ ਪਹੁੰਚ ਚੁੱਕਿਆ ਹੈ ਅਤੇ ਅਸੀਂ ਇਸ ਟਾਈਮ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਦੇ ਪੁਲ ਦੇ ਬਾਰੇ ਡਿਸਕਸ਼ਨ ਕਰ ਰਹੇ ਹਾਂ। ਇਹ ਪੁਲ ਹੈ ਜੋ ਇਹ ਕਿਸ ਨੇ ਬਣਾਇਆ ਸੀਗਾ, ਕਦੋਂ ਬਣਿਆ ਸੀਗਾ, ਇਸ ਦੇ ਬਾਰੇ ਯਦੀ ਕਿਸੇ ਨੂੰ ਕੁਛ ਪਤਾ ਹੈ, ਜਿਵੇਂ ਕਿ ਕਮੈਂਟ ਦੇ ਵਿੱਚ ਲਾਈਫ ਨੇਚੁਰਲਿਟੀ ਜਰਨੈਲ ਸਿੰਘ ਅਵਾਨਕੋਟ ਨੇ ਲਿਖਿਆ ਹੈ ਕਿ ਨਹਿਰ ਦੇ ਪੁਲ ਸੰਤ ਬਾਬਾ ਅਜੀਤ ਸਿੰਘ ਜੀ ਨੇ ਬਣਵਾਇਆ ਸੀਗਾ। ਤਾਂ ਜੋ ਸੰਤ ਬਾਬਾ ਅਜੀਤ ਸਿੰਘ ਸੀ, ਉਹਨਾਂ ਨੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਦੀ ਵੀ ਉਸਾਰੀ ਕਰਵਾਈ ਸੀਗੀ ਸੰਗਤ ਦੇ ਸਹਿਯੋਗ ਦੇ ਨਾਲ। ਅਤੇ ਅੱਜ ਦਾ ਵੀਡੀਓ ਇੰਨਾ ਹੀ, ਅੱਗੇ ਦੇ ਵੀਡੀਓ ਵਾਸਤੇ ਧੰਨਵਾਦ। Thank you very much.